ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਾਂਗੇ ਕੁਝ ਕੁ ਸ਼ਬਦ ਤੇ ਨਾਲ ਸੈਂਟੈਂਸਸ। ਨੰਬਰ 1, secco। Secco ਸੁੱਕਾ। Il clima di Milano è secco। Milan ਦਾ ਮੌਸਮ ਖੁਸ਼ਕ ਹੈ। ਨੰਬਰ 2, umido ਨਮੀ। Umido। Il clima di Milano è umido। Milan ਦਾ ਮੌਸਮ ਨਮੀ ਵਾਲਾ ਹੈ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। Sereno, sereno ਸ਼ਾਂਤ ਜਾਂ ਸਾਫ਼। Il cielo è sereno। ਅਸਮਾਨ ਸਾਫ਼ ਹੈ। Nuvoloso ਬੱਦਲਵਾਈ। Il cielo è nuvoloso। ਅਸਮਾਨ ਵਿੱਚ ਬੱਦਲਵਾਈ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ ਤਾਂ ਲਾਈਕ ਜ਼ਰੂਰ ਕਰਨਾ। Sano ਸਿਹਤਮੰਦ। Sano। Il cane è sano। ਕੁੱਤਾ ਸਿਹਤਮੰਦ ਹੈ। Please subscribe my channel. Thank you.